ਸੋ ਮਿੱਤਰੋ, ਸਤਿ ਸ੍ਰੀ ਅਕਾਲ। ਸਵੇਰ ਦਾ ਟਾਈਮ ਨੈਣਾ ਦੇਵੀ ਦਾ ਤੇ ਆ ਗਏ ਦੁਬਾਰਾ ਵਲੋਗ ਲੈ ਕੇ। ਸੋ ਮਿਲਦੇ ਫਿਰ ਅੱਗੇ, ਕੱਟਦੇ ਨਹੀਂ ਬਹੁਤ ਹੁੰਦੀ ਹੈ। ਕੈਮਰਾਮੈਨ ਵੀ ਦੇਖ ਲਓ, you know ਐ ਸਮਾਈਲੀ। ਸਵੇਰ ਦਾ ਵਿਊ ਚੈੱਕ ਕਰ,
ਨਿਕਲ ਤਾਂ ਲੈਣ ਦੇ
ਨਿਕਲ ਲੈਣ ਦੇ, ਉਹ ਵੀ ਦਿਖਾ ਦਾਂਗੇ ਸੂਰਜਮੁਖੀ।
ਚਾਨਣਾ ਪੈ ਗਿਆ ਨਾ ਉੱਪਰ, ਰੋ ਰੋਸ਼ਨ ਰੋਸ਼ਨੀ ਪੈਂਦੀ ਵੀ ਉਧਰ।
ਹਾਂ, ਪਹਿਲੀ ਕਿਰਨ ਪਈ ਬੱਦਲਾਂ ਦੇ, ਦੂਜੀ ਕਿਰਨ ਦੇਖਦੇ ਹਾਂ। सो मिलते हैं फिर आगे, सूरज दिखाते हैं आपको।
ਦੂਜੀ ਕਿਰਨ ਉਹ ਤੇ ਬੈਠੀ ਹੋਈ
ਦੂਜੀ ਕਿਰਨ ਉਹ ਤੇ ਬੈਠੀ। ਕਰੋ ਚੈੱਕ ਸੂਰਜ ਫਿਰ ਆ ਰਿਹਾ ਹੌਲੀ ਹੌਲੀ ਬਾਹਰ ਨੂੰ, ਸ਼ਰਮਾਉਂਦਾ ਸ਼ਰਮਾਉਂਦਾ ਜਿਹਾ,
ਸੰਗਦਾ ਪਿਆ, ਸਾਡੇ ਤੇ ਸੰਗੀ ਜਾਂਦਾ।
ਸੰਗਦਾ ਪਿਆ ਹਜੇ। ਆ ਗਿਆ ਵੀ, ਆ ਗਿਆ, ਆ ਗਿਆ, ਆ ਗਿਆ,
ਮੈਂ ਤੇ ਕੁਛ ਨਹੀਂ ਕੁਝ
ਆ ਗਿਆ, ਅੱਧਾ ਜਿਹਾ ਤਾਂ ਆ ਗਿਆ, ਅੱਧਾ ਕੁ ਆ ਗਿਆ।
ਹੌਲੀ ਤਾਂ ਆ ਰਿਹਾ ਪੂਰੀ ਵੀਡੀਓ।
ਖੋਲ ਗੱਡੀ ਨੂੰ, ਲਾ ਚਾਬੀ, ਮਾਰ ਰੱਸਾ
ਧੱਕਾ ਲਾਉਣਾ ਪਿਆ।
ਧੱਕਾ ਉਹਨਾਂ ਕੋਲ ਲਾ ਲਾਂ।
ਲਾ ਲਾ ਘੱਟ ਕੰਮ ਕਰਦੇ ਮੇਰੀ ਜ਼ੋਰ
ਗੱਲਾਂ ਤੂੰ ਕਰਦਾ। ਹੁਣ ਮਿੱਤਰੋ ਮਿਲਦੇ ਆ ਰਸਤੇ 'ਚ। ਗੁਰ ਕੀ ਨਗਰੀ ਪੇ ਨੇਰ ਜਾ ਛਾ ਗਿਆ, ਪਾਪ ਚੜ੍ਹ ਆ ਗਿਆ, ਪਤਾ ਕਰੋ ਟੈਂਕ ਲੈ ਤੋਪ।
ਹੁਲੀ ਲਾਵਾਂ, ਹੁਲੀ ਹੁਲੀ ਲਵਾਂਗਾ ਵਾਲਾ।
ਹੈਂ, ਮੈਂ ਹਿੱਲਣਾ ਕਿਉਂ ਆ? ਮੈਂ ਹਿੱਲੂ ਹਿੱਲੂ ਆ? ਦੱਸ ਬਾਬਾ ਕਹਿੰਦਾ ਹਿੱਲੀ ਹੁੱਲੀ ਨਾ। ਲੈ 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 ਲੈ, ਕੂਣੀਆਂ ਮੋੜਾਂ ਦੇ ਦੇ, ਚੌੜ ਕਰਦਾ ਦੇ, ਚੌੜ ਕਰਦਾ ਚੌਰਾ। ਲਾ ਭਾਈ ਮਾਤਰਾ। ਚੱਲ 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 ਖਿੱਚੀ ਚੱਲ ਖਿੱਚੀ ਚੱਲ, ਨੀਚਕ ਨੀਚਕ। ਬਾਥਰੂਮ ਬੂਥਰੂਮ ਕਰਕੇ ਇੱਥੇ ਤੇ ਨਿਕਲਦੇ ਆ ਫਿਰ ਅੱਗੇ ਅਨੰਦਪੁਰ ਸਾਹਿਬ ਨੂੰ। ਉੱਥੇ ਨਹਾ ਧੋ ਕੇ, ਇਸ਼ਨਾਨ ਕਰਕੇ, ਆਪਦਾ ਪ੍ਰਸ਼ਾਦਾ ਪਾਣੀ ਛਕ ਕੇ, ਦਰਸ਼ਨ ਕਰਕੇ ਤੇ ਫਿਰ ਨਿਕਲਾਂਗੇ ਅੱਗੇ ਕੀਰਤਪੁਰ ਸਾਹਿਬ, ਉੱਥੇ ਨਹਾਵਾਂਗੇ ਨਦੀ 'ਚ। ਸਵੇਰ ਦਾ ਵਿਊ ਚੈੱਕ ਕਰੋ ਤੁਸੀਂ, ਉਹ ਲੱਗਿਆ ਕੰਧ ਨਾਲ। ਤੈਨੂੰ ਵੀ ਕੋਕ ਪੀਂਦਾ ਹੈਗਾ, ਮੈਂ ਤੈਨੂੰ ਦੱਸ ਦਿੰਦੀ ਹੈਗਾ।
I am the first Haryana the Coke.
ਤੂੰ ਜ਼ਿਆਦਾ ਅੰਗਰੇਜ਼ੀ ਨਹੀਂ ਮਾਰਦੇ ਹੈਗਾ ਮੇਰੇ ਮੂਹਰੇ।
ਸਿੱਖੀ ਹੈਗੀ ਸਿੱਖੀ ਏਦਾਂ ਨਹੀਂ ਨਾ ਸਿੱਖੀ।
ਪਾਏ in
ਤਾਰਿੰਗ ਤਾਰਿੰਗ ਯੈਸ ਤਾਰਿੰਗ।
in
ਮੇਰੇ ਨਾਲ ਅੰਗਰੇਜ਼ੀ ਮਾਰਦੀ ਹੈਗਾ।
in first in first ਕਰਿਆ, ਇਨ ਫਸਟ ਕਰਿਆ, ਇਨ ਫਸਟ ਕਰਿਆ ਮੋਟਰਸਾਈਕਲ।
ਬਾਂਸ ਲੱਗੀ ਹੈਗਾ ਬਾਂਸ। ਲੱਗ ਭਾ ਤੇ ਆ ਕੇ ਖੜੇ ਆ, ਨਹਾਉਣ ਦੀ ਸਲਾਹ ਬਣਨ ਡਈ ਆ। ਇਹ ਕਹਿੰਦਾ ਮੈਂ ਛਾਲ ਮਾਰਨੀ ਇੱਥੋਂ ਖੜ ਕੇ ਆ ਉੱਪਰੋਂ।
ਉਹ ਤੂੰ ਮੈਨੂੰ ਬਚਾਉਣਾ ਨਹੀਂਗਾ, ਬਚਾਉਣਾ ਨਹੀਂ, ਮੇਰੇ ਮਗਰ ਨਹੀਂ ਆਉਣਾ।
ਹੈਂ, ਨਹੀਂ ਆਉਂਦਾ ਤੇਰੇ ਮਗਰ, ਜਾ।
ਬਾਬਾ ਬਾਬਾ ਬਾਬਾ
ਹੋਰ ਆ ਆ ਗਿਆ।
ਬਾਬਾ ਬਾਬਾ ਖਿੜ ਗਏ ਬਸ ਬਾਬਾ।
ਚੱਲ ਹੁਣ ਜਾ।
ਆਇਆ ਉਹਦਾ ਗੋਇੰਗ ਟੂ ਦਾ ਪਾਣੀ ਇਹ ਇਨ ਦਾ ਛਲਾਂਗ ਤੇ you are ਦਾ ਮੇਰੇ ਮਗਰ ਇਨ ਦਾ ਨੋ no.
ਹਾਂ ਹਾਂ, no time, no time, no.
I am ਦਾ ਤੈਰੀ ਇਨ ਦਾ ਦੋਰਾਹੇ ਵਾਲਾ ਪੁਲ, ਇਨ ਲਹਾਰੇ ਵਾਲੇ ਪੁਲ ਦੇ ਸਾਥ ਨਿਕਲੇ, ਤੂੰ ਮੋਟਰਸਾਈਕਲ ਲੈ ਕੇ ਆਏਂਗੇ, ਠੀਕ ਹੈ?
ਠੀਕ। ਜੇ ਮਿੱਤਰੋ ਤੁਸੀਂ ਅੰਗਰੇਜ਼ੀ ਸਿੱਖਣੀ ਐ ਇਦਾਂ ਦੀ ਤੇ ਕੰਟੈਕਟ ਦੇ ਦਿੰਦਾ ਤਾਂ ਮੈਂ ਤੁਹਾਨੂੰ ਸਿਖਾ ਦੂਏ। ਦੋ ਘੰਟਿਆਂ ਦੀ ਟ੍ਰੇਨਡ।
ਉਹ ਤੇ ਲਿਖਿਆ
ਕੀਰਤਪੁਰ ਸਾਹਿਬ, ਉਹ ਸੋਰੀ, ਅਨੰਦਪੁਰ ਸਾਹਿਬ ਗੁਰਦੁਆਰੇ ਨਹਾ ਧੋ ਕੇ ਤੇ ਇੱਥੋਂ ਨਿਕਲਦੇ ਆ ਫਿਰ ਕੀਰਤਪੁਰ ਸਾਹਿਬ ਨੂੰ। ਹੈਂ, ਅਨੰਦਪੁਰ ਸਾਹਿਬ ਆ ਗਏ ਸੀ।
ਮੁੜਿਆ ਮੁੜਿਆ ਮੁੜਿਆ
ਚਲੋ ਲੈ ਆ ਗੁਰੂ ਕਾ ਲੰਗਰ ਤੇ ਨੀਚੇ ਬਹੁਤ ਜਾਂਦਾ ਹੈ ਰਸਤਾ ਯਾਰ ਇਹਨਾਂ ਦਾ। ਬੰਦਾ ਖਾ ਕੇ ਨਾ ਪੌੜੀਆਂ ਚੜ੍ਹਨੀਆਂ ਨਾਲ ਦੀ ਨਾਲ ਹਜਮ ਕਿ ਨਹੀਂ ਬਾਬਾ ਜੀ? ਕਿੱਥੇ ਕਿ ਜਾਣਾ ਹੁਣ? ਥੱਲੇ ਪਤਾਲ ਚ ਲੈ ਕੇ ਚੱਲੇ ਨੇ।
ਉਹ ਬਾਬਾ ਨਹੀਂ ਆ, ਉਹ ਵੀ ਐ ਸੀ ਨਾ।
ਪਤਾ ਨਹੀਂ ਭਰਾਵਾ, ਉਹ ਵੀ ਆਈ ਸੀਗਾ। ਤੇ ਇੱਥੇ ਨਹਾਉਂਦੇ ਆ ਨਦੀ ਦੇ ਵਿੱਚ, ਫਾਟਕ ਤੇ ਖੜੇ ਆ। ਹੁਣ ਦੇਖੋ ਟ੍ਰੇਨ ਕਦੋਂ ਆਉਂਦੀ ਆ, ਫਿਰ ਮਿਲਦੇ ਆ ਅੱਗੇ ਤੁਹਾਨੂੰ ਨਦੀ 'ਚ ਜਾ ਕੇ। ਉਹ ਵੀ ਮਿੱਤਰੋ ਆ ਗਏ ਆ ਫਾਈਨਲੀ ਅਸੀਂ ਕੀਰਤਪੁਰ ਸਾਹਿਬ। ਆ ਨਦੀ ਆ, ਠੀਕ ਆ ਜੀ। ਤੇ ਆ ਖੜਾ ਮੁੰਡਾ ਇੱਕ, ਤਾਂ ਦਿਖਣਾ ਬੰਦ ਹੋ ਜਾਂਦਾ ਵਾ। ਦਿਖ ਜਾ ਓਏ। ਹਾਂ, ਕਰੋ ਚੈੱਕ ਫਿਰ।
ਪਾਣੀ ਵੱਧ ਆ।
ਪਾਣੀ ਹਰਾ ਪਾਣੀ ਵੱਧ ਕੋਈ ਨਹੀਂ ਵੀਰੇ, ਨਹਾ ਲਾਂਗੇ, ਫਿਰ ਕੀ ਹੋ ਗਿਆ, ਟੈਨਸ਼ਨ ਕਿਉਂ ਲੈ। ਉਹ ਦੇਖੀ ਗਿਆ ਓਏ, ਉਹਦੇ ਉਹ ਦੇਖੀ ਜਾਂਦਾ।
ਆਇਆ ਆਇਆ ਦਾ ਹੱਥ ਇਨ ਸਲੋ ਇੰਦਾ ਫਿਰ ਟਾਇਰਿੰਗ ਕਿੱਦਾਂ, ਟਾਇਰਿੰਗ।
ਅੰਗਰੇਜ਼ੀ ਸ਼ੁਰੂ ਹੋ ਗਈ ਮਿੱਤਰੋ। ਚ- ਚਲੋ ਠੀਕ ਹੈ, ਚੰਗਾ, ਮਿਲਦੇ ਆ ਮੈਂ ਤੁਹਾਨੂੰ ਅਗਲੇ ਵਲੋਗ 'ਚ। ਅੱਜ ਇੱਕ ਹੋਰ ਯਾਰ ਦੋਸਤ ਦਾ ਬਰਥਡੇ ਆ, ਉੱਥੇ ਜਾਂਦੇ ਆ, ਉੱਥੇ ਲਾਉਂਦੇ ਆ ਜਾ ਕੇ ਰੌਣਕਾਂ ਤੇ ਫਿਰ ਤੁਹਾਨੂੰ ਉੱਥੇ ਮਿਲਾਉਂਦੇ ਆ। ਠੀਕ ਹੈ ਜੀ, ਚੰਗਾ, ਸਤਿ ਸ੍ਰੀ ਅਕਾਲ।